ਹੋਈ ਆ, ਸਿੰਗੀ ਸਿੰਗ ਟੰਗੇ ਹੋਏ ਨੇ, ਅਸਲੀ ਸਿੰਗ ਨੇ ਇਹ ਜਾਨਵਰਾਂ ਦੇ। ਇਧਰਲੇ ਪਾਸੇ ਜਿਹੜਾ ਤੁਹਾਨੂੰ ਸੜਕਾਂ ਤੇ ਮਿਥੁਨ ਜਿਹਾ ਦਿਖਾਉਣੇ ਹੁੰਦੇ ਆ ਫਿਰਦਾ, ਆਹ ਉਹਦੇ ਟੰਗੇ ਹੋਏ ਨੇ, ਰੰਗ ਰੁੰਗ ਕਰਕੇ ਰੱਖਿਆ ਹੋਇਆ। ਤੇ ਪਿੱਤਲ ਦੀ ਪਲੇਟ ਆ, ਨਾਲ ਚੌਲ। ਇੱਧਰ ਮੇਰੀ ਫੇਵਰੇਟ ਜਿਹੜੀ ਹੁੰਦੀ ਆ ਹਰ ਵਾਰ।
अगर आप कहीं मिलता है तो आप देख लीजिएगा।
हाँ। नहीं नहीं, आपने बोल दिया बस, जो अपनी तरफ से आपने कर दिया बस ठीक है। ਲੋ ਜੀ, ਹੋਟਲ 'ਚੋਂ ਆਪਾਂ ਚੈੱਕ ਆਊਟ ਕਰਤਾ। ਸਾਹਮਣੇ ਬਣਿਆ ਹੋਇਆ ਕਲੌਕ ਟਾਵਰ ਤੇ ਤੇਜੂ ਇੱਕ ਕਾਫੀ ਵੱਡਾ ਸ਼ਹਿਰ ਆ, ਲੋਹਿਤ ਡਿਸਟ੍ਰਿਕਟ ਪੈ ਜਾਂਦੀ ਹੈ ਇਸ ਨੂੰ, ਤੇ Arunachal Pradesh ਦੇ ਸੋਲਾਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਆ ਇਹ। ਤੇ ਰਾਤ ਮੈਨੂੰ ਪਤਾ ਲੱਗਿਆ ਵੀ ਇੱਥੇ ਨਾ ਇੱਕ ਪਿਓਰ ਵੈਜੀਟੇਰੀਅਨ ਢਾਬਾ, ਜਿਹਨੂੰ ਕਿਹਾ ਜਾਂਦਾ ਸ਼ਰਮਾ ਜੀ ਦਾ ਢਾਬਾ, ਉਹਦੇ ਉੱਤੇ ਆਪਾਂ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਮੋਟਰਸਾਈਕਲ ਰਾਤ ਮੈਂ ਧਵਾ ਲਿਆ ਸੀ। ਹੋਟਲ ਹਾਈਵੇ ਦੇ ਵਿੱਚ ਆਪਾਂ ਰੁਕੇ ਸੀ, ਮੇਨ ਰੋਡ ਤੇ ਬਣਿਆ ਹੋਇਆ ਸੀ ਇਹ ਹੋਟਲ। ਤੇ ਵੀਡੀਓ ਵਗੈਰਾ ਆਪਾਂ ਐਡਿਟ ਕਰਕੇ ਅਪਲੋਡ ਕਰਤੀਆਂ। ਇੱਥੇ ਫਾਈਵ ਜੀ ਚੱਲਦਾ ਸੀ। ਹੁਣ ਆਹਾ ਹੋਟਲ ਆ ਜੀ ਉਹਨਾਂ ਦਾ, ਸ਼ਰਮਾ ਜੀ ਦਾ। ਤੇ ਬਣਾਉਣ ਵਾਲੇ ਬਣਾ ਹੀ ਲੈਂਦੇ ਨੇ ਪਿਓਰ ਵੈਜੀਟੇਰੀਅਨ, ਜ਼ਰੂਰੀ ਨਹੀਂ ਹੈਗਾ ਵੀ ਇੱਥੇ ਲੋਕ ਨਾਨ ਵੈਜ ਖਾਂਦੇ ਨੇ ਤੇ ਕੋਈ ਖਾਊਗਾ ਨਹੀਂ। ਮਿਠਾਈਆਂ ਮਠਾਈਆਂ ਸਾਰਾ ਕੁਝ ਪਿਆ। ਆਪਣਾ ਆ ਗਿਆ। ਇਧਰਲੇ ਪਾਸੇ ਹੈਗਾ ਆਲੂ ਪਰੌਂਠਾ ਤੇ ਨਾਲ ਹੈਗੀ ਆ ਚਿੱਟੇ ਛੋਲੇ ਤੇ ਆਲੂਆਂ ਦੀ ਸਬਜ਼ੀ, ਤੇ ਇਧਰਲੇ ਪਾਸੇ ਮਿਰਚਾਂ ਵਾਲੀ ਚਟਨੀ। ਇਹਨੂੰ ਛਕ ਲਈਏ ਤੇ ਜੇ ਲੋੜ ਪਈ ਤਾਂ ਫਿਰ ਇੱਕ ਹੋਰ ਖਾ ਲਾਂਗੇ, ਕਿਉਂਕਿ ਰਾਹ ਦੇ ਵਿੱਚ ਫਿਰ ਸਾਰਾ ਦਿਨ ਆਪਾਂ ਨੂੰ ਐਂ ਕੱਢਣਾ ਪੈਣਾ ਚਾਹਾਂ ਚੂਹਾਂ ਤੇ। ਇੱਥੋਂ ਡੱਕ ਕੇ ਜਾਵਾਂਗੇ ਆਪਾਂ ਢਿੱਡ। ਵਾਹਿਗੁਰੂ, ਧੰਨ ਗੁਰੂ ਨਾਨਕ। ਪਰ ਲੱਗਿਆ ਹੋਇਆ ਜੀ ਬੋਰਡ, ਬ੍ਰਹਮਕੁੰਡ ਚੁਤਾਲੀ ਕਿਲੋਮੀਟਰ, ਵਲੋਂਗ ਦੋ ਸੌ ਤਿੰਨ। ਵਲੋਂਗ ਜਾਣਾ ਵੈਸੇ ਤਾਂ ਆਪਾਂ, ਤੇ ਹੌਲਿੰਗ ਹੈਗਾ ਇੱਕ ਸੌ ਚਾਰ। ਕਹਿੰਦੇ ਵੀ ਜੇ ਹੁਣ ਨੈਟਵਰਕ ਉੱਡ ਗਿਆ ਅੱਗੇ ਜਾ ਕੇ ਤੇ ਹੌਲਿੰਗ ਦੇ ਵਿੱਚ ਫਿਰ ਨੈਟਵਰਕ ਆਊਗਾ। ਬਾਕੀ ਜਿੱਧਰਲੇ ਪਾਸੇ ਨੂੰ ਆਪਾਂ ਚੱਲੇ ਆ, ਇਹ ਥੋੜਾ ਜਿਹਾ ਠੰਡਾ ਏਰੀਆ ਹੋਣ ਵਾਲਾ। ਜਮਾ ਟੌਪ ਤੇ ਜਾ ਕੇ ਨੈਟਵਰਕ ਆਵੇ ਨਾ ਆਵੇ ਕੋਈ ਭਰੋਸਾ ਨਹੀਂ। ਕੇਰਾ ਮੈਂ ਪਹਿਲਾਂ ਘਰੇ ਸੁਨੇਹਾ ਲਾ ਦੂੰਗਾ। ਹੁਣ ਵੈਸੇ ਇਧਰਲੇ ਪਾਸੇ ਹੁਣ ਮੈਂ ਦੇਖਿਆ ਵੀ ਏਅਰਟੈਲ ਦੀ ਭਰਮਾਰ ਜ਼ਿਆਦੇ ਆ, ਏਅਰਟੈਲ ਵੱਡੇ ਲੈਵਲ ਤੇ ਫੈਲਿਆ ਹੋਇਆ। ਜੀਓ ਕਿਤੇ ਕਿਤੇ ਚੱਲਦਾ, ਏਅਰਟੈਲ ਸਾਰੇ ਕਿਤੇ ਚੱਲਦਾ, ਪਰ ਏਅਰਟੈਲ ਦੇ ਪਲਾਨ ਵੀ ਮਹਿੰਗੇ ਨੇ। ਮੇਰੇ ਕੋਲ ਏਅਰਟੈਲ ਹੈਗਾ ਪੋਸਟਪੇਡ ਦਾ, ਜੀਓ ਦਾ ਨੰਬਰ ਮੈਂ ਐਤਕੀ ਲਿਆ। ਐਡਾ ਤਕੜਾ ਗੁੰਮ ਆ ਨਾ ਇੱਥੇ, ਚੱਕਰ ਖਾ ਕੇ ਡਿੱਗਣ ਵਾਲਾ ਕੰਮ ਆ। ਜਮਾ ਗੁਹਾਟੀ ਯਾਦ ਕਰਾਤਾ ਇਹਨੇ। ਹੁਣ ਤਾਂ ਬੱਦਲ ਜੇ ਹੋਏ ਪਏ ਨੇ, ਲੋਕ ਸਕੂਟਰੀਆਂ ਤੇ ਵੀ ਨਾ ਐ ਛਾ ਅੰਬੋ ਫੜ ਕੇ, ਛਤਰੀਆਂ ਫੜ ਫੜ ਕੇ ਸਕੂਟਰੀਆਂ ਤੇ, ਇੱਕ ਹੱਥ ਨਾਲ ਸਕੂਟਰੀ ਚਲਾ ਰਹੇ ਨੇ, ਦੂਜੀ ਹੱਥ ਨਾਲ ਛਤਰੀ। ਬਹੁਤ ਤਕੜਾ ਗੁੰਮ ਆ। ਇਹੋ ਜਿਹਾ ਗੁੰਮ ਉਦੋਂ ਹੁੰਦਾ ਹੁੰਦਾ ਜਦੋਂ ਮੀਂਹ ਆਉਣਾ ਹੋਵੇ।
ਫਿਲਹਾਲ ਪਰਮਿਟ ਮੈਂ ਚੈੱਕ ਕਰ ਲਿਆ, ਪਰਮਿਟ ਆਪਣੇ ਕੋਲ ਉਸ ਡਿਸਟ੍ਰਿਕਟ ਦਾ ਹੈਗਾ ਅੰਜੋ ਦਾ, ਜਿੱਥੇ ਆਪਾਂ ਜਾਣਾ। ਫਿਲਹਾਲ ਆਪਾਂ ਲੋਹਿਤ ਡਿਸਟ੍ਰਿਕਟ ਦੇ ਵਿੱਚ ਘੁੰਮ ਰਹੇ ਹਾਂ, ਤੇਜੂ ਦੇ ਵਿੱਚ। ਤੇ ਲੋਹਿਤ ਇੱਥੇ ਨਦੀ ਚੱਲਦੀ ਹੈ ਇੱਕ, ਉਹ ਨਦੀ ਦੇ ਕਰਕੇ ਇਹਦਾ ਨਾਂ ਰੱਖਿਆ ਗਿਆ ਲੋਹਿਤ ਡਿਸਟ੍ਰਿਕਟ। ਮੈਪ 'ਚ ਰਾਹ ਦੇਖੋ ਜਮਾਂ ਸੱਪ ਵਰਗਾ, ਤਾਈਓ ਪੰਦਰਾਂ ਕਿਲੋਮੀਟਰ ਨੂੰ ਅੱਧਾ ਘੰਟਾ ਦਿਖਾ ਰਿਹਾ, ਪਰ ਰੋਡ ਵਧੀਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਟਾਈਮ ਮੈਂ ਘੱਟੋ ਘੱਟ ਤੀਹ ਕਿਲੋਮੀਟਰ Dong Valley ਵਾਲੇ ਪਾਸੇ ਨੂੰ ਬੈਠਾ। ਇੱਥੋਂ ਇੱਕ ਵੱਡਾ ਸ਼ਹਿਰ ਆਊਗਾ ਰਾਹ ਦੇ ਵਿੱਚ ਹਾਈਲੌਂਗ, ਉੱਥੋਂ ਤੱਕ ਆਪਾਂ ਨੂੰ ਨੈਟਵਰਕ ਮਿਲ ਸਕਦਾ। ਉਸ ਤੋਂ ਬਾਅਦ ਸ਼ਾਇਦ ਨੈਟਵਰਕ ਨਾ ਵੀ ਹੋਵੇ। ਏਅਰਟੈਲ ਦਾ ਤਾਂ ਇੱਥੇ ਉੱਡ ਗਿਆ, ਜੀਓ ਦਾ ਹੈਗਾ। ਇੱਥੇ ਬੋਰਡ ਤੇ ਲਿਖਿਆ ਹੋਇਆ safety on roads is safety at home. ਕਹਿੰਦੇ ਵੀ ਸੇਫਟੀ ਰੱਖੋ ਆਪਦੀ, ਸੜਕਾਂ ਦੇ ਉੱਤੇ ਗੱਡੀਆਂ ਧਿਆਨ ਨਾਲ ਚਲਾਓ ਤੇ ਘਰੇ ਜਾ ਕੇ ਚਾਹ ਪੀਓ, ਚਾਹ ਪੀਂਦੇ ਪੀਣ ਜੋਗੇ ਹੋ ਜਾਓ ਘਰੇ ਪਹੁੰਚ ਕੇ। ਇਹਦੇ ਪਿਛਲੇ ਪਾਸੇ ਇੱਥੋਂ ਇੱਕ ਲੋਹਿਤ ਨਦੀ ਦਾ ਵਿਊ ਦਿਖਦਾ। ਲੋਹਿਤ ਨਦੀ ਉਹ ਆ ਜੀ ਜਿਹਦੇ ਨਾਮ ਦੇ ਉੱਤੇ ਇਸ ਲੋਹਿਤ ਡਿਸਟ੍ਰਿਕਟ ਦਾ ਨਾਮ ਪਿਆ। ਤੇ ਤੇਜੂ ਇੱਥੋਂ ਦਾ ਇੱਕ ਸਭ ਤੋਂ ਵੱਡਾ ਸ਼ਹਿਰ ਆ, ਵੈਲ ਡਿਵੈਲਪਡ ਆ ਤੇ ਸਾਰਾ ਕੁਝ ਇੱਥੇ ਤੁਹਾਨੂੰ ਮਿਲ ਜੂਗਾ। ਤੇ ਇੱਕ ਨੋਟੀਫਿਕੇਸ਼ਨ ਤੁਹਾਨੂੰ ਹੋਰ ਦੇ ਦਈਏ ਵੀ ਆਪਾਂ ਚੱਲੇ ਆ ਜੀ the land of rising sun ਦੇਖਣ ਵਾਸਤੇ, ਜਿੱਥੇ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਸੂਰਜ ਚੜ੍ਹਦਾ, ਤੇ ਉਹਦੇ ਵਾਸਤੇ ਟਰੈਕ ਵਗੈਰਾ ਕਰਨਾ ਪਊਗਾ। ਉਹ ਆਪਾਂ ਪਹੁੰਚਦੇ ਜਿੱਥੇ ਤੱਕ ਵੀ ਪਹੁੰਚ ਸਕਦੇ ਹੋਏ ਉੱਥੇ ਤੱਕ ਦੀ ਵੀਡੀਓ ਤੁਹਾਡੇ ਨਾਲ ਅੱਜ ਆਪਾਂ ਸਾਂਝੀ ਕਰ ਦਾਂਗੇ। ਤੇ ਸ਼ਾਇਦ ਆਸ ਕਰਦੇ ਆਂ ਵੀ ਅੱਜ ਆਪਾਂ ਨੂੰ ਠੰਡ ਦੇਖਣ ਨੂੰ ਮਿਲ ਜੂਗੀ। ਫਿਲਹਾਲ ਪਿੱਤ ਵਾਲਾ ਮਾਹੌਲ ਹੋਇਆ ਪਿਆ, ਉੱਪਰੋਂ ਦੀ ਆ ਗਰਮ ਗਰਮ ਜੈਕਟਾਂ, ਗਰਮ ਗਰਮ ਪੈਂਟਾਂ, ਆਹ ਐਡੇ ਭਾਰੇ ਬੂਟ ਤੇ ਪੂਰੀ ਗਰਮੀ ਵਾਲਾ ਮਾਹੌਲ ਬਣਿਆ ਪਿਆ। ਉਹ ਸਾਹਮਣੇ ਜਿੰਨਾ ਵੀ ਤੁਸੀਂ ਏਰੀਆ ਦੇਖ ਰਹੇ ਹੋ ਨਾ, ਉਹ ਨਦੀ ਵਾਲਾ ਏਰੀਆ ਅੱਧਾ ਸੁੱਕਿਆ ਹੋਇਆ, ਵਿੱਚ ਵਿੱਚ ਛੋਟੇ ਛੋਟੇ ਟਾਪੂ ਜਿਹੇ ਬਣੇ ਹੋਏ ਨੇ। ਤੇ ਮੈਨੂੰ ਲੱਗਦਾ ਵੀ ਜਦੋਂ ਗਰਮੀਆਂ 'ਚ ਮੀਂਹ ਮੂੰਹ ਪੈਂਦੇ ਹੋਣਗੇ, ਪਾਣੀ ਪੂਣੀ ਚੜ੍ਹਦਾ ਹੋਊਗਾ, ਫੇਰ ਤਾਂ ਇਹ ਸਾਰਾ ਭਰ ਜਾਂਦਾ, ਨਹੀਂ ਤਾਂ ਦੂਰੋਂ ਦੇਖ ਕੇ ਤਾਂ ਬ੍ਰਹਮਪੁੱਤਰਾ ਨਦੀ ਵਾਂਗੂ ਲੱਗਦਾ। ਵਿਚਾਲੇ ਇੱਥੋਂ ਦੀਆਂ ਸੜਕਾਂ ਬਣੀਆਂ ਹੋਈਆਂ ਨੇ, ਜਿਹੜੀਆਂ ਸੜਕਾਂ ਆਪਾਂ ਚੜ੍ਹ ਕੇ ਆਏ ਹਾਂ। ਸੜਕ ਫਿਲਹਾਲ ਹਜੇ ਤੱਕ ਠੀਕ ਆ। ਤੇ ਆਹ ਬੈਠਣ ਨੂੰ ਇੱਥੇ ਫੋਟੋਆਂ ਖਿਚਾਉਣ ਨੂੰ ਲਾਇਆ ਪੁਆਇੰਟ, ਤੇ ਉਹ ਸਾਹਮਣੇ ਬੈਠਣ ਨੂੰ। ਇਹ ਆਪਾਂ ਉਹੀ ਪਹਾੜਾਂ 'ਚ ਆ ਗਏ ਜਿਹੜਾ ਮੈਂ ਕੱਲ੍ਹ ਵਾਲੀ ਵੀਡੀਓ 'ਚ ਨਹੀਂ ਕਹਿੰਦਾ ਸੀ ਵੀ ਐਵੇਂ ਦੇ ਪਹਾੜਾਂ 'ਚ ਜਾਣਾ ਯਾਰ ਜਿੱਥੇ ਧੁੰਦ ਜੀ ਪਈ ਹੋਈ ਆ, ਠੰਡ ਜੀ ਲੱਗੂਗੀ ਉੱਥੇ। ਉਹੀ ਪਹਾੜਾਂ ਦੇ ਵਿੱਚ ਆਪਾਂ ਆ ਗਏ ਆ। ਤੇ ਹੁਣ ਮੌਸਮ ਵੀ ਫਰਕ ਪੈ ਗਿਆ, ਧੁੱਪ ਹੈਗੀ ਆ ਤਿੱਖੀ, ਪਰ ਮੋਟਰਸਾਈਕਲ ਤੇ ਹੁਣ ਠੰਡੀ ਹਵਾ ਲੱਗਣੀ ਸ਼ੁਰੂ ਹੋ ਗਈ। ਅੱਗੇ ਜਾ ਕੇ ਇੱਕ ਪਾਸ ਵੀ ਆਊਗਾ, ਆਪਾਂ ਉਹ ਪਾਸ ਵੀ ਕ੍ਰਾਸ ਕਰਨਾ। ਛੋਟਾ ਜਿਹਾ ਹੀ ਆ, ਕੋਈ ਬਾਹਲਾ ਵੱਡਾ ਪਾਸ ਨਹੀਂ ਹੈਗਾ, ਪਰ ਇੱਕ ਪਹਾੜ ਆ ਉੱਚਾ, ਉਹਨੂੰ ਕ੍ਰਾਸ ਕਰਕੇ ਆਪਾਂ ਥੱਲੇ ਨੂੰ ਡਾਊਨ ਜਾਵਾਂਗੇ। ਪਿੱਛੇ ਬੋਰਡ ਲੱਗਿਆ ਹੋਇਆ ਸੀ, ਮੈਪ ਤੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਰਾਹ ਦੇ ਵਿੱਚ ਕੋਈ ਪਾਸ ਵੀ ਆਉਣਾ।
ਉੱਥੇ ਬੋਰਡ ਲੱਗਿਆ ਹੋਇਆ, ਬੋਰਡ ਤੇ ਲਿਖਿਆ ਹੋਇਆ ਦਾਓ ਟੌਪ, ਐਲਟੀਟਿਊਡ ਹੈਗਾ ਪੰਜ ਹਜ਼ਾਰ ਛੇ ਸੌ ਉਨਾਨਵੇਂ ਫਿੱਟ ਤੇ ਮਨਾਲੀ ਤੋਂ ਥੋੜ੍ਹਾ ਜਿਹਾ ਥੱਲੇ ਆ, ਤੇ ਤਿੰਨ ਸੌ ਪਝੱਤਰ ਪੌੜੀਆਂ ਚੜ੍ਹਨੀਆਂ ਪੈਣਗੀਆਂ ਇੱਥੋਂ ਐ ਨੂੰ। ਪਰ ਇਹ ਹੁਣ ਪਤਾ ਨਹੀਂ, ਹਾਂ ਇੱਥੇ ਬੰਦ ਵੀ ਕਰ ਰੱਖਿਆ। ਇਹ ਜਿਹੜਾ ਇਹ ਬੋਰਡ ਲੱਗਿਆ ਹੋਇਆ ਨਾ, ਇਹ ਆਰਮੀ ਵਾਲਿਆਂ ਦਾ ਲੱਗਿਆ ਹੋਇਆ, ਇੱਥੇ ਲਿਖਿਆ ਨਹੀਂ ਹੋਇਆ ਵੀ ਤੁਸੀਂ ਟਰੈਕ ਕਰਕੇ ਉੱਪਰ ਜਾ ਸਕਦੇ ਹੋ। ਜੇ ਕਿਤੇ ਲਿਖਿਆ ਹੁੰਦਾ ਤਾਂ ਲੈ ਲੈਂਦੇ ਪੰਗਾ ਆਪਾਂ। ਚਲੋ ਉਦਕ ਪਾਸ ਕਿਹੜਾ ਸੀ ਪਹਿਲਾਂ ਉੱਥੇ ਚੱਲੀਏ ਆਪਾਂ। ਸੜਕਾਂ ਬਣੀ ਜਾਂਦੀਆਂ ਨੇ ਇੱਧਰ ਵੀ, ਪਰ ਜਿੰਨੇ ਕਿਲੋਮੀਟਰ ਆਪਾਂ ਆ ਗਏ ਉਹ ਠੀਕ ਠਾਕ ਰੋਡ ਸੀ, ਹੁਣ ਗਾਂਹ ਦਾ ਪਤਾ ਨਹੀਂ। ਬੱਟੀ ਪਾ ਰੱਖੀ ਇੱਥੇ, ਵੱਡਾ ਬੱਟਾ। ਚਲੋ ਭਾਈ, ਜਿੰਨੀ ਵੀ ਇੱਥੇ ਲੇਬਰ ਕੰਮ ਕਰਦੀ ਆ ਨਾ, ਉਹ ਨੱਬੇ ਪਰਸੈਂਟ ਅਸਾਮ ਦੀ ਤੇ ਬਿਹਾਰ ਦੀ ਹੁੰਦੀ ਆ। ਉਹਦੇ ਵਿੱਚ ਜਿਹੜੇ ਦਸ ਕੁ ਪਰਸੈਂਟ ਰਹਿ ਗਏ, ਉਹਦੇ ਵਿੱਚ ਬੰਗਾਲ ਦੇ ਲੋਕ ਨੇ ਤੇ ਜਾਂ ਫਿਰ ਇੱਥੋਂ ਦੇ ਜਿਹੜੇ ਲੋਕਲ ਨੇ। ਲੋਕਲ ਦੇ ਵਿੱਚ ਬੀਬੀਆਂ ਜ਼ਿਆਦੇ ਨੇ, ਅਰੁਣਾਚਲ ਦੀਆਂ ਬੀਬੀਆਂ ਜ਼ਿਆਦਾ ਕੰਮ ਕਰਦੀਆਂ ਨੇ। ਜਿਹੜੇ ਬੰਦੇ ਕੰਮ ਕਰ ਰਹੇ ਨੇ ਉਹ ਸਾਰੇ ਬਿਹਾਰ ਤੇ ਅਸਾਮ ਦੇ ਨੇ। ਬਾਕੀ ਜੇ ਦੁਕਾਨਾਂ ਦੀ ਗੱਲ ਕਰੀਏ ਤਾਂ ਦੁਕਾਨਾਂ ਵੀ ਬਿਹਾਰ ਵਾਲਿਆਂ ਨੇ, ਅਸਾਮ ਵਾਲਿਆਂ ਨੇ ਕਿਰਾਏ ਤੇ ਲੈ ਰੱਖੀਆਂ ਨੇ। ਜਿਵੇਂ ਹੁਣ ਮੈਂ ਅਰੁਣਾਚਲ 'ਚ ਐਂਟਰ ਕੀਤਾ, ਮੈਂ I L P ਬਣਾਇਆ, ਪੰਦਰਾਂ ਦਿਨਾਂ ਵਾਸਤੇ ਬਣਾਇਆ, ਠੀਕ ਆ। ਪਰ ਜਿਹੜੇ ਉਹਨਾਂ ਦੇ I L P ਹੁੰਦੇ ਨੇ ਕਾਮਿਆਂ ਦੇ, ਜਾਂ ਫਿਰ ਜਿਹੜੇ ਇੱਥੇ ਦੁਕਾਨਾਂ ਖੋਲ੍ਹਣਾ ਚਾਹੁੰਦੇ ਨੇ, ਆਪਦੀ ਜ਼ਮੀਨ ਤਾਂ ਕੋਈ ਲੈ ਨਹੀਂ ਸਕਦਾ, ਉਹ ਕਿਰਾਏ 'ਤੇ ਦੁਕਾਨ ਲੈ ਕੇ ਖੋਲ੍ਹਦੇ ਨੇ ਇੱਥੇ, ਅਤੇ ਉਹਨਾਂ ਵਾਸਤੇ ਇੱਕ ਸਾਲ ਦਾ ਪਰਮਿਟ ਬਣ ਜਾਂਦਾ ਅਤੇ ਦੋ ਸੌ ਰੁਪਏ ਲੱਗਦੇ ਨੇ ਸਾਰੇ। ਪਰ ਉਹ ਸਰਕਾਰ ਦੇ ਅਕੋਰਡਿੰਗ ਉਹਨਾਂ ਦਾ ਇੱਕ ਸਾਲ ਦਾ ਪਰਮਿਟ ਬਣਦਾ। ਜੇ ਇੱਥੇ ਕੋਈ ਚੱਕਰ ਪੈ ਗਿਆ ਜਾਂ ਇੱਥੋਂ ਦੇ ਲੋਕਲ ਬੰਦੇ ਨੇ ਕਿਹਾ ਭਾਈ ਤੂੰ ਉੱਠ ਕੇ ਜਾ, ਤਾਂ ਉਹਨੂੰ ਜਾਣਾ ਪਊਗਾ। ਇੱਥੇ ਲੋਕਲ ਬੰਦਿਆਂ ਦੀ ਵੱਧ ਚੱਲਦੀ ਆ, ਅਤੇ ਜਿਹੜੀ ਪੁਲਿਸ ਵੀ ਹੁੰਦੀ ਆ ਲੋਕਲ ਬੰਦਿਆਂ ਨਾਲ ਸਾਥ ਦਿੰਦੀ ਆ। ਜਿੱਥੇ ਮੈਂ ਰਾਤ ਮੋਟਰਸਾਈਕਲ ਧਵਾਇਆ ਸੀ, ਉਹ ਬੰਦੇ ਬਿਹਾਰ ਦੇ ਸੀ, ਦੋ ਦੋ ਤਿੰਨ ਤਿੰਨ ਵਾਰੀ ਕੁੱਟ ਖਾਈ ਬੈਠੇ ਨੇ ਉਹ ਇੱਥੇ। ਕਹਿੰਦੇ ਵੀ ਇੱਕ ਵਾਰੀ ਐਂ ਹੋ ਗਿਆ ਸੀ ਉਦੋਂ ਸਾਡੇ ਕੁੱਟ ਪਈ ਆ, ਇੱਕ ਵਾਰੀ ਸਾਡੇ ਕੋਲ ਆਹ ਚੀਜ਼ ਹੋ ਗਈ ਸੀ, ਅਸੀਂ ਫਾਈਨ ਭਰਿਆ। ਅਤੇ ਹੁਣ ਕਹਿੰਦਾ ਅਸੀਂ ਪੁਰਾਣੇ ਹੋ ਗਏ ਆ ਯਾਰ, ਹੁਣ ਮਾੜੀ ਮੋਟੀ ਸਾਡੀ ਜਾਣ ਪਛਾਣ ਹੋ ਗਈ ਆ, ਪਰ ਜੇ ਸਾਨੂੰ ਇਹ ਅੱਜ ਵੀ ਕਹਿਣ ਵੀ ਇੱਥੋਂ ਉੱਠ ਕੇ ਜਾ, ਤਾਂ ਸਾਨੂੰ ਕਹਿੰਦਾ ਉੱਠ ਕੇ ਜਾਣਾ ਪਊਗਾ। ਇਹਨਾਂ ਦੀ ਕਹਿੰਦਾ ਦਾਦਾਗਿਰੀ ਚੱਲਦੀ ਹੈ ਇੱਥੇ ਇੱਕ ਤਰ੍ਹਾਂ ਦੀ। ਬਾਕੀ ਟੂਰਿਸਟਾਂ ਨਾਲ ਤਾਂ ਮੈਂ ਕੋਈ ਇਹੋ ਜਿਹਾ ਬਿਹੇਵੀਅਰ ਇਹਨਾਂ ਦਾ ਦੇਖਿਆ ਨਹੀਂ ਹੈਗਾ, ਹਨਾ ਬਈ। ਟੂਰਿਸਟ ਨਾਲ ਤਾਂ ਆਪਣੇ ਨਾਲ ਤਾਂ ਵਧੀਆ ਹੱਸ ਖੇਡ ਕੇ ਗੱਲ ਕਰਦੇ ਨੇ, ਉਹ ਕੀ ਪਤਾ ਉਹਨਾਂ ਦੇ ਆਪਦੇ ਪੰਗੇ ਲਏ ਹੋਣ ਜਾਂ ਕੋਈ ਵੀ ਗੱਲ ਹੋਵੇ, ਤਾਂ ਇੱਕ ਦੋ ਗੱਲਾਂ ਕਰਕੇ ਆਪਾਂ ਸਾਰੇ ਲੋਕਾਂ ਨੂੰ ਜਾਂ ਸਾਰੇ ਸੂਬੇ ਨੂੰ ਮਾੜਾ ਨਹੀਂ ਕਹਿ ਸਕਦੇ। ਪਰ ਇਹ ਗੱਲ ਉਹਨਾਂ ਦੀ ਸਹੀ ਆ ਵੀ ਲੋਕਲ ਬੰਦਿਆਂ ਦੀ ਇੱਥੇ ਜ਼ਿਆਦਾ ਚੱਲਦੀ ਆ, ਪੁਲਿਸ ਵੀ ਲੋਕਲ ਬੰਦਿਆਂ ਦੇ ਨਾਲ ਹੀ ਹੁੰਦੀ ਆ। ਜੇ ਤੁਸੀਂ ਕੋਈ ਉੱਨੀ ਇੱਕੀ ਕੋਈ ਖਰਾਬੀ ਕੀਤੀ ਆ, ਤਾਂ ਤੁਹਾਡੇ ਵਾਸਤੇ ਚਾਹੇ ਸਾਲ ਦਾ I L P ਆ, ਚਾਹੇ ਦਸ ਸਾਲ ਦਾ I L P ਆ, ਤੁਹਾਨੂੰ ਉਹ ਡੱਕਰ ਦੇਣਗੇ ਇੱਥੋਂ।
ਉਹ ਇਹੋ ਜਿਹੇ ਏਰੀਏ ਦਾ ਇੱਕ ਡਰ ਇਹ ਹੁੰਦਾ ਵੀ ਜੇ ਕੋਈ ਗਲਤੀ ਨਾਲ ਉੱਨੀ ਇੱਕੀ ਹੋ ਗਈ ਜਾਂ ਕੋਈ ਪ੍ਰੋਬਲਮ ਆ ਗਈ ਤੁਹਾਨੂੰ, ਤਾਂ ਇੱਥੇ ਕੋਈ ਸੁਣਨ ਵਾਲਾ ਨਹੀਂ ਹੈਗਾ ਨੇੜੇ ਤੇੜੇ। ਘੰਟੇ 'ਚ ਇੱਕ ਬੰਦਾ ਲੰਘਦਾ, ਉਹ ਵੀ ਤੁਰ ਕੇ।
ਮੋਟਰਸਾਈਕਲ ਵਾਲਾ ਦੋ ਘੰਟਿਆਂ 'ਚ ਇੱਕ ਲੰਘਦਾ। ਤੇ ਇਹੋ ਜਿਹੀ ਥਾਂ ਦੇ ਉੱਤੇ ਤਾਂ ਫਿਰ ਆਪਦੀ ਪ੍ਰੋਪਰ ਤਿਆਰੀ ਨਾਲ ਜਾਓ, ਸੋਚ ਕੇ ਜਾਓ, ਸਾਰਾ ਸਾਜੋ ਸਮਾਨ ਆਪਦਾ ਲੈ ਕੇ ਜਾਓ। ਪ੍ਰੋਬਲਮ ਕੁਛ ਵੀ ਆ ਸਕਦੀ ਆ, ਸਾਰਾ ਰੱਬ ਆਸਰੇ ਹੀ ਹੁੰਦਾ ਇਹੋ ਜਿਹੀਆਂ ਚੀਜ਼ਾਂ। ਹੁਣ ਮੈਂ ਕਿਹੜੇ ਵੇਲੇ ਦਾ ਤੁਰਿਆ ਹੋਇਆ, ਘੱਟੋ ਘੱਟ ਮੈਂ ਪੰਜਾਹ ਕਿਲੋਮੀਟਰ ਆ ਗਿਆ ਹੋਊਂਗਾ। ਤੇ ਮੈਨੂੰ ਲੇਬਰ ਵਾਲੇ ਮਿਲੇ ਨੇ ਜਿਹੜੇ ਉੱਥੇ ਸੜਕ ਬਣਾ ਰਹੇ ਸੀ, ਦਸ ਕੁ ਬੰਦੇ ਉਹ, ਤੇ ਤਿੰਨ ਕੁ ਬੰਦੇ ਮੈਨੂੰ ਚਾਰ ਹੋਰ ਮਿਲੇ ਹੋਣਗੇ ਰਾਹ ਦੇ ਵਿੱਚ, ਨਹੀਂ ਕੁਛ ਨਹੀਂ ਮਿਲਿਆ। ਇੱਥੇ ਰਾਹ ਦੇ ਵਿੱਚ ਭਾਈ ਇੱਕ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਸਾਹਮਣੇ ਪਿਆ ਲੱਡੂਆਂ ਦਾ ਪ੍ਰਸ਼ਾਦ, ਇੱਧਰਲੇ ਪਾਸੇ ਇੱਕ ਸ਼ਿਵਲਿੰਗ ਬਣਿਆ ਹੋਇਆ, ਧੂਫ ਬੱਤੀ ਕੀਤੀ ਹੋਈ ਆ, ਮਤਲਬ ਇੱਥੇ ਆਉਂਦੇ ਹੋਣਗੇ ਪੁਜਾਰੀ। ਸਾਹਮਣੇ ਟਾਈਮ ਪੀਸ ਲੱਗਿਆ ਹੋਇਆ ਤੇ ਬਾਰਾਂ ਵੱਜਣ ਵਾਲੇ ਨੇ। ਇੱਧਰਲੇ ਪਾਸੇ ਵੀ ਸ਼ਿਵਜੀ ਭਗਵਾਨ ਦੀ ਮੂਰਤੀ ਤੇ ਆ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ ਉਹਦੇ ਨਾਲ, ਬੰਬੂ ਨਾਲ ਪੌੜੀਆਂ ਬਣਾ ਕੇ। ਚਲੋ ਜੀ, ਬੀ ਆਰ ਓ ਵਾਲੇ ਜਾਂ ਗ੍ਰਿਫ ਵਾਲੇ ਉਹ ਕਰਦੇ ਹੋਣੇ ਦੇਖਭਾਲ ਇਸ ਮੰਦਿਰ ਦੀ। ਪਾਣੀ ਕੀ ਬੋਤਲ ਹੈ ਠੰਡੀ? ਆਪਾਂ नहीं, बर्फ वाली नहीं, ठीक ठाक।
ठंडी बर्फ ठंडी। नॉर्मल ठंडी।
शाम को पहुंचेगा।
शाम को आ, आगे पेट्रोल पंप मिलेगा कोई?
हाँ हाँ, सुबह में मिलेगा।
ठीक है जी, एक घंटे के बाद।
कुछ एक घंटा के बाद।
ठीक है सर। Police assistant booth, ਇੱਥੇ ਪਰਮਿਟ ਚੈੱਕ ਹੋਇਆ ਆਪਣਾ, ਤੇ ਪਹਿਲੀ ਵਾਰੀ ਜਦੋਂ ਦੇ ਆਪਾਂ ਅਰੁਣਾਚਲ ਪ੍ਰਦੇਸ਼ 'ਚ ਐਂਟਰ ਕੀਤੇ ਆ। ਇੱਧਰ ਵੀ ਤਾਂ ਚੈੱਕ ਹੋਇਆ ਕਿਉਂਕਿ ਆਪਾਂ ਚਾਈਨਾ ਬਾਰਡਰ ਦੇ ਕੁਛ ਜ਼ਿਆਦਾ ਨੇੜੇ ਜਾਣਾ ਆਪਾਂ। ਹਾਲਾਂਕਿ ਹਜੇ ਤਾਂ ਚਾਈਨਾ ਬਾਰਡਰ ਪਿਆ ਹੁਣ ਇੱਥੋਂ ਸੌ ਕਿਲੋਮੀਟਰ, ਪਰ ਫਿਰ ਵੀ ਇੱਧਰਲੇ ਪਾਸੇ ਨੂੰ ਜਾਣ ਵਾਲਿਆਂ ਦੇ ਸਾਰਿਆਂ ਦੇ ਪਰਮਿਟ ਚੈੱਕ ਹੁੰਦੇ ਨੇ। ਜੋ ਤੁਸੀਂ ਪਰਮਿਟ ਬਣਾਉਣਾ ਨਾ, ਜਿੰਨੀਆਂ ਵੀ ਡਿਸਟ੍ਰਿਕਾਂ ਨੇ ਅਰੁਣਾਚਲ ਪ੍ਰਦੇਸ਼ ਦੀਆਂ, ਸਾਰਿਆਂ ਦੇ ਨਾਂ ਭਰ ਦਿਓ, ਐ ਨਹੀਂ ਪਤਾ ਕਦੋਂ ਕਿੱਥੇ ਜਾਣਾ ਪੈ ਜੀ। ਤੇ ਮੈਂ ਵੀ ਤਵਾਂਗ ਵਾਲੇ ਪਾਸੇ ਨੂੰ ਛੱਡ ਕੇ ਇੱਧਰਲੇ ਪਾਸੇ ਸਾਰੀਆਂ ਡਿਸਟ੍ਰਿਕਾਂ ਦੇ ਨਾਮ ਭਰਤੇ ਸੀ। ਮੈਂ ਕੱਲ੍ਹ ਨੂੰ ਕਿਤੇ ਜਾਣ ਦਾ ਮੂਡ ਬਣ ਜੇ ਤੇ ਫਿਰ ਐਵੇਂ ਇੱਧਰ ਪਰਮਿਟ 'ਚ ਹੋਰ ਪੰਗੇ ਲੈਂਦੇ ਫਿਰਾਂਗੇ, ਕਿਉਂਕਿ ਇੱਕ ਪਰਮਿਟ ਬਣਾਉਣ ਦਾ ਪੰਜ ਸੌ ਰੁਪਈਆ ਲੱਗਦਾ। ਜੇ ਉਵੇਂ ਦਾ ਪਰਮਿਟ ਇੱਕ ਵਾਰੀ ਦੁਬਾਰੇ ਫੇਰ ਬਣਾਉਣਾ ਪੈ ਗਿਆ ਇੱਕ ਅੱਧੀ ਡਿਸਟ੍ਰਿਕਟ ਕਰਕੇ ਤਾਂ ਪੰਜ ਸੌ ਰੁਪਈਆ ਫੇਰ ਲੱਗੂਗਾ। ਜਿਵੇਂ ਹੁਣ ਟੂਟਿੰਗ ਸੀ, ਟੂਟਿੰਗ ਮੈਂ ਗਿਆ ਨਹੀਂ ਹੈਗਾ, ਪਰ ਮੈਂ ਉਹਦਾ ਬਣਾ ਲਿਆ ਵੀ ਜੇ ਮਨ ਬਣ ਗਿਆ ਫਿਰ ਆਪਾਂ ਪਰਮਿਟ ਵਾਲੇ ਚੱਕਰ ਕਰਕੇ ਨਾ ਮਿਸ ਵੱਜੇ। ਵੈਸੇ ਆਪਣਾ ਮੂਡ ਨਾ ਹੋਇਆ ਜਾਣ ਦਾ ਤਾਂ ਅਲੱਗ ਗੱਲ ਆ। ਲੋ ਜੀ, ਹੋ ਗਿਆ ਸੋਨੇ ਤੇ ਸੁਹਾਗਾ, ਬੱਦਲ ਆ ਗਏ ਤੇ ਮੀਂਹ ਪੈਣ ਲੱਗ ਗਿਆ।
ਹੁਣ ਦੇਖਦੇ ਆ ਕੋਈ ਢੋਈ ਲੱਭਦੇ ਆ ਪੰਦਰਾਂ ਕੁ ਮਿੰਟ ਤੱਕ, ਕਿਉਂਕਿ ਇਹ ਬੱਦਲ ਇੱਕ ਪਾਸੇ ਆ, ਇਧਰਲੇ ਪਾਸੇ ਆ, ਉਧਰਲੇ ਪਾਸੇ ਬੱਦਲ ਹੈ ਨਹੀਂ। ਕੀ ਪਤਾ ਇੱਥੇ ਮੀਂਹ ਜਾ ਹੋਵੇ, ਪੰਜ ਸੱਤ ਮਿੰਟ ਚੱਲਦੇ ਆ, ਨਹੀਂ ਫਿਰ ਕਿਤੇ ਨਾ ਕਿਤੇ ਰੁਕ ਜਾਂਗੇ ਆਪਾਂ, ਕਿਉਂਕਿ ਇਧਰਲੇ ਪਾਸੇ ਵੀ ਪਹਾੜਾਂ ਦੇ ਵਿੱਚ ਸਫ਼ਰ ਕਰਨਾ ਮੀਂਹ ਵਾਲੇ ਦਿਨ ਦੇ ਵਿੱਚ ਔਖਾ ਕੰਮ ਆ, ਕਿਉਂਕਿ ਇੱਧਰ ਕੱਚੇ ਜਿਹੇ ਪਹਾੜ ਨੇ, ਲੈਂਡਸਲਾਈਡ ਬਹੁਤ ਹੁੰਦਾ ਇੱਧਰ। ਚੱਲ ਮੀਂਹ ਨਾਲ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਗਰਮੀ ਬਹੁਤ ਆ ਯਾਰ, ਮੀਂਹ ਆ ਜੇ ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਢੋਈ ਮਿਲ ਜੇ, ਉਦੋਂ ਆ ਪਈ ਜਾਂਦਾ ਪਈ ਜਾਣ ਦੇ। ਸੜਕ ਕੋਈ ਖਾਸ ਵਧੀਆ ਨਹੀਂ ਹੈਗੀ, ਪਰ ਮੈਨੂੰ ਯਾਰ ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਸੜਕਾਂ ਚਾਈਨਾ ਬਾਰਡਰ ਨੂੰ ਜਾਂਦੀਆਂ ਨੇ ਨਾ, ਤਾਂ ਯਾਰ ਸੜਕਾਂ ਇੱਕ ਨੰਬਰ ਹੋਣੀਆਂ ਚਾਹੀਦੀਆਂ ਨੇ। ਇੱਧਰ ਪਤਾ ਨਹੀਂ ਕੀ ਵੱਡੀਆਂ ਵੱਡੀਆਂ ਮਿਰਚਾਂ ਜਿਹੀਆਂ ਪਾ ਕੇ ਰੱਖੀਆਂ ਹੋਈਆਂ ਸੀ ਲਿਫਾਫਿਆਂ 'ਚ। ਤੇ ਮੈਂ ਕਹਿੰਦਾ ਸੀ ਵੀ ਯਾਰ ਚਾਈਨਾ ਬਾਰਡਰ ਵਾਲੀਆਂ ਸੜਕਾਂ ਇੱਕ ਨੰਬਰ ਹੋਣੀਆਂ ਚਾਹੀਦੀਆਂ ਨੇ। ਇਹ ਚੀਜ਼ਾਂ 'ਚ ਤਾਂ ਆਪਣਾ ਦੇਸ਼ ਚਾਈਨਾ ਨਾਲੋਂ ਬਹੁਤ ਪਿੱਛੇ ਆ, ਉਹਨਾਂ ਕੋਲ ਟੈਕਨੋਲੋਜੀ ਪੂਰੀ ਆ ਇਹ ਚੀਜ਼ ਨੂੰ ਲੈ ਕੇ। ਉੱਥੇ ਅਸੀਂ ਬੁਮਲਾ ਪਾਸ ਤੇ ਗਏ ਆ ਤਾਂ ਉੱਥੇ ਸਾਨੂੰ ਕਮਾਂਡਰ ਨੇ ਦੱਸਿਆ ਵੀ ਸੜਕਾਂ ਦੇ ਮੁਕਾਬਲੇ 'ਚ ਤਾਂ ਆਪਾਂ ਚਾਈਨਾ ਦਾ ਮੁਕਾਬਲਾ ਕਰ ਹੀ ਨਹੀਂ ਸਕਦੇ। ਸੜਕਾਂ ਦੇ ਨੰਬਰ ਹੁੰਦੇ ਨੇ ਜੀ ਆਰ ਵਨ, ਆਰ ਟੂ ਐਵੇਂ ਕਰਕੇ, ਤੇ ਜਿਹੜੀ ਚਾਈਨਾ ਦੇ ਵਿੱਚ ਸੜਕ ਬਣੀ ਹੋਈ ਆ ਉਹਦਾ ਨੰਬਰ ਹੈਗਾ ਜੀ ਆਰ ਫੋਰਟੀ, ਤੇ ਜਿਹੜੀ ਇੰਡੀਆ ਦੇ ਵਿੱਚ ਸੜਕ ਹੈ ਜੀ ਉਹਦਾ ਨਾਮ ਹੈਗਾ ਆਰ ਨਾਈਨ। ਮਤਲਬ ਉਹ ਚਾਲੀਵੇਂ ਰੈਂਕ ਤੇ ਪਹੁੰਚ ਗਈ ਸੜਕ, ਤੇ ਉਹਨਾਂ ਦੇ ਟੈਂਕ ਬਾਏ ਰੋਡ ਉਹਨਾਂ ਸੜਕਾਂ ਤੇ ਚੱਲ ਸਕਦੇ ਨੇ ਜਿੱਥੇ ਆਪਾਂ ਮੋਟਰਸਾਈਕਲ ਚਲਾ ਰਹੇ ਹਾਂ ਨਾ, ਤਾਂ ਇੱਥੇ ਉਹਨਾਂ ਦੇ ਟੈਂਕ ਵੀ ਚੱਲ ਸਕਦੇ ਆਰਾਮ ਨਾਲ। ਇਹੋ ਜਿਹੀਆਂ ਸੜਕਾਂ ਉਹਨਾਂ ਨੇ ਬਣਾਤੀਆਂ ਉੱਧਰਲੇ ਪਾਸੇ ਚਾਈਨਾ ਬਾਰਡਰ ਤੋਂ ਜਦੋਂ ਉਹ ਇੰਡੀਆ ਬਾਰਡਰ ਨੂੰ ਆਉਣਗੇ ਨਾ, ਤਾਂ ਇਹੋ ਜਿਹਾ ਕੁਛ ਉਹਨਾਂ ਕੋਲ ਹੈਗਾ। ਆਪਣੇ ਵਾਲੇ ਆਰ ਨਾਈਨ ਆ, ਉੱਥੇ ਆਪਣੇ ਟਰੱਕ ਵੀ ਨਹੀਂ ਆਰਮੀ ਵਾਲਿਆਂ ਦੇ ਚੱਲਦੇ ਸਹੀ ਤਰੀਕੇ ਨਾਲ। Dong Valley, Dong Valley ਔਰ ਪੈਟਰੋਲ ਪੰਪ ਉੱਪਰ ਹੈ। ਅੱਛਾ ਕਰ ਦੋ, ਫੁੱਲ ਕਰ ਦੋ। ਲਓ ਜੀ, ਅੱਠ ਸੌ ਰੁਪਏ ਦਾ ਪੈਟਰੋਲ ਪਵਾ ਕੇ ਟੈਂਕੀ ਫੁੱਲ ਕਰਾ ਲਈ, ਬਾਕੀ ਇਹਦੇ ਵਿੱਚ ਹੈਗਾ ਸੀ। ਹੁਣ ਆਪਾਂ ਆਰਾਮ ਨਾਲ Dong Valley ਜਾ ਕੇ ਵੀ ਮੁੜ ਆਵਾਂਗੇ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ, ਚਿੰਤਾ ਖਤਮ ਹੋ ਗਈ। ਬਾਕੀ ਇੱਥੇ ਬਲੈਕ ਦੇ ਵਿੱਚ ਵੀ ਮਿਲਦਾ ਦੁਕਾਨਾਂ ਤੋਂ, ਕੋਈ ਉਹ ਦਸ ਵੀਹ ਰੁਪਏ ਮਹਿੰਗੇ ਦੇ ਦਿੰਦੇ ਨੇ, ਹੋਰ ਕੁਛ ਨਹੀਂ। ਹਾਲੋਂਗ ਆਪਾਂ ਪਹੁੰਚ ਗਏ ਹਾਂ। ਅੰਜੋ ਡਿਸਟ੍ਰਿਕਟ ਹੈ ਇਹ, ਅੰਜੋ, A N J W.
ਇੱਥੋਂ ਮੈਨੂੰ ਬਾਈ ਹੋਰਾਂ ਨੇ ਕਿਹਾ ਸੀ ਵੀ ਇੱਥੋਂ ਸਮਾਨ ਸਮੂਨ ਆਪਦਾ ਲੈ ਲਈ, ਅੱਗੇ ਜਾ ਕੇ ਨਾ ਤਾਂ ਕੋਈ ਢਾਬੇ ਢੂਬੇ ਮਿਲਣੇ ਨੇ ਬਾਹਲੇ, ਤੇ ਨਾ ਕੋਈ ਕਹਿੰਦੇ ਕੋਈ ਬਾਹਲਾ ਖਾਣ ਪੀਣ ਦਾ ਮਾਹੌਲ ਹੋਊਗਾ। ਬੋਰਡ ਲੱਗਿਆ ਹੋਇਆ ਕਾਹੋ ਜਾਣਾ ਆਪਾਂ ਸਭ ਤੋਂ ਲਾਸਟ ਜਿਹੜਾ ਹੈਗਾ ਇੱਕ ਸੌ ਪੈਂਤੀ ਕਿਲੋਮੀਟਰ ਆ ਉਹ, ਉੱਥੋਂ ਆਪਾਂ ਮੁੜ ਕੇ ਆਉਣਾ ਹੱਥ ਲਾ ਕੇ ਕਾਹੋ। ਸਫ਼ਰ ਥੋੜਾ ਹੀ ਆ ਪਰ ਰਾਹ ਨਹੀਂ ਠੀਕ ਹੈਗਾ। ਜੇ ਰਾਹ ਠੀਕ ਹੁੰਦਾ ਤਾਂ ਸ਼ਾਇਦ ਆਪਾਂ ਕੱਲ ਨੂੰ ਤੁਹਾਨੂੰ ਚੜ੍ਹਦਾ ਸੂਰਜ ਦਿਖਾ ਆਉਂਦੇ, ਇੱਥੇ ਕਿੰਨੇ ਕੁ ਵਜੇ ਚੜ੍ਹਦਾ ਨਾਲੇ ਉਹ ਵੀ ਦੇਖ ਲੈਂਦੇ। ਇਹ ਆ ਗਿਆ ਜੀ ਹੌਲਿੰਗ, ਉੱਥੇ ਲਿਖਿਆ ਮੰਚਲ ਦੀਚੂ ਹਵਾਈ ਸੱਠ ਕਿਲੋਮੀਟਰ। भाई मार्केट किधर है? मार्केट हॉलिंग की मार्केट ऊपर जाना पड़ेगा। ਠੀਕ ਹੈ ਜੀ। ਇਹ ਆ ਗਈ ਭਾਈ ਹੌਲਿੰਗ ਦੀ ਮਾਰਕੀਟ। ਹੁਣ ਸ਼ਹਿਰ ਹਾਂ ਠੀਕ ਹੈ, ਵੱਡਾ ਸ਼ਹਿਰ ਆ ਭਾਈ। ਹੋਟਲ ਹਾਟਲ ਇੱਥੇ ਮਿਲ ਜਾਣਗੇ, ਇੱਥੇ ਵੀ ਰਹਿ ਸਕਦੇ ਆ, ਪਰ ਦਿਨ ਤਾਂ ਹਜੇ ਸਾਰਾ ਹੀ ਖੜਾ। ਇੱਧਰ ਸਬਜ਼ੀਆਂ ਵੇਚੀ ਜਾਂਦੇ ਨੇ, ਆਰਗੈਨਿਕ ਹੁੰਦੀਆਂ ਇਹਨਾਂ ਕੋਲ ਸਬਜ਼ੀਆਂ ਜਮਾਂ। ਮੈਨੂੰ ਤਾਂ ਕੋਈ ਖਾਸ ਗੱਲਬਾਤ ਜੀ ਲੱਗੀ ਨਹੀਂ ਹੌਲਿੰਗ ਸ਼ਹਿਰ ਦੀ, ਕਿਉਂਕਿ ਜਿੰਨਾ ਵੱਡੇ ਸ਼ਹਿਰ 'ਚ ਜਾਂਦੇ ਆ ਨਾ ਉਨੀਆਂ ਹੀ ਮੀਟ ਮਾਸ ਦੀਆਂ ਆਪਸ਼ਨਾਂ ਵੱਧ ਜਾਂਦੀਆਂ ਨੇ। ਜਿਹੜੇ ਛੋਟੇ ਛੋਟੇ ਢਾਬੇ ਜਿਹੇ ਹੁੰਦੇ ਨਾ, ਛੋਟੀਆਂ ਦੁਕਾਨਾਂ ਜਿਹੀਆਂ ਹੁੰਦੀਆਂ ਨੇ, ਉਹਨਾਂ ਕੋਲ ਨਹੀਂ ਹੁੰਦਾ ਇਹੋ ਜਿਹਾ ਕੁਛ। ਉੱਥੋਂ ਬੰਦਾ ਖਾ ਪੀ ਲਵੇ, ਉੱਥੋਂ ਮਾੜਾ ਮੋਟਾ ਬੰਦਾ ਲੈ ਲਈ, ਇੱਥੇ ਤਾਂ ਕੁਛ ਹੈ ਨਹੀਂ ਸੀ। एक कोल्ड ड्रिंक मिल जाएगा? कोल्ड ड्रिंक
कोल्ड ड्रिंक
हाँ जी। कौन छोटे वाला है? छोटे वाला
लस्सी लोग होगा।
कोका कोला, कोई पेप्सी?
आ, ये लो होगा।
ये कितना? ये तो बड़ा है, इससे छोटा नहीं आता एक और?
नहीं है, पचास पे है।
अच्छा।
छोटा कितनी ऐसे मतलब रेड बुल होगा।
ਇਸ ਢਾਬੇ ਤੇ ਰੁਕੇ ਸੀ ਤੇ ਚਾਹ ਪੀਣ ਨੂੰ ਜੀ ਕਰਦਾ, ਕਿਉਂਕਿ ਨੀਂਦ ਜੀ ਆ ਰਹੀ ਆ, ਪਰ ਇੰਨੀ ਗਰਮੀ 'ਚ ਯਾਰ ਚਾਹ ਪੀਤੀ ਨਹੀਂ ਜਾਂਦੀ। ਤੇ ਕੋਲਡ ਡਰਿੰਕ ਦੇ ਨਾਲ ਆਪਾਂ ਕੁਰਕੁਰੇ ਖਾ ਲਈ। ਹੁਣ ਇੱਥੋਂ ਆਪਾਂ ਚੱਲਦੇ ਹਾਂ ਵਾਲੋਂਗ, ਦੋ ਘੰਟੇ ਲੱਗ ਜਾਣਗੇ ਤੇ ਉੱਥੇ ਨੈਟਵਰਕ ਵੀ ਹੋਊਗਾ ਤੇ ਉੱਥੇ ਰਾਤ ਕੱਟ ਲਾਂਗੇ ਆਪਾਂ। ਪਰਸੋਂ ਤਾਂ ਫਿਰ ਨੈਟਵਰਕ ਆਊਟ ਆਫ ਨੈਟਵਰਕ ਆਪਾਂ ਨੂੰ ਰਹਿਣਾ ਹੀ ਪੈਣਾ ਇੱਕ ਦਿਨ ਵਾਸਤੇ। ਜਿੱਥੇ ਆਪਾਂ ਰੁਕ ਕੇ ਹੁਣੇ ਚਾਹ ਪਾਣੀ ਪੀਤਾ ਨਾ, ਉੱਥੇ ਜਿਹੜਾ ਆਹ ਮੁੰਡਾ ਮੂਹਰੇ ਜਾ ਰਿਹਾ ਚਿੱਟੀ ਸ਼ਰਟ ਵਾਲਾ, ਆਹ ਵਾਲਾ ਮੋਟਰਸਾਈਕਲ ਆ ਜਿਹੜਾ, ਇਹ ਵੀ ਉੱਥੇ ਹੀ ਆਇਆ ਸੀ। ਇਹਦੇ ਮੋਟਰਸਾਈਕਲ ਦੇ ਮਗਰ ਨਾ ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਲੱਕੜ ਬੰਨੀ ਹੁੰਦੀ ਆ, ਜਿਵੇਂ ਬਾਲਣ ਹੁੰਦਾ ਕੋਈ, ਵੀ ਐਂ ਲੈ ਕੇ ਚੱਲਿਆ ਇਹ ਮਗਰ ਬੰਨ੍ਹ ਕੇ ਬੋਰੀ 'ਚ ਪਾ ਕੇ, ਕਿਉਂਕਿ ਨੂੜ ਕੇ ਬੰਨਿਆ ਹੋਇਆ ਇਹਨੇ ਚੰਗੀ ਤਰ੍ਹਾਂ ਵੀ ਡਿੱਗ ਨਾ ਜਾਵੇ। ਬਾਅਦ ਦੇ ਵਿੱਚ ਜਦੋਂ ਇਹਨੇ ਨੇੜੇ ਲਿਆ ਕੇ ਮੇਰੇ ਮੋਟਰਸਾਈਕਲ ਖੜਾ ਕਰਤਾ ਉੱਥੇ, ਆਪਦਾ ਇਹ ਸਿਗਰਟ ਬੱਤੀ ਪੀਣ ਲੱਗ ਗਿਆ, ਤਾਂ ਇਹਦੇ ਵਿੱਚ ਸੂਰ ਆ, ਸੂਰ ਦਾ ਜਿਹੜਾ ਤਿੱਖਾ ਜਿਹਾ ਮੂੰਹ ਹੁੰਦਾ ਨਾ, ਉਹ ਬਾਹਰ ਨੂੰ ਕੱਢਿਆ ਹੋਇਆ, ਉੱਥੋਂ ਸਾਹ ਲਈ ਜਾਂਦਾ ਤੇ ਬਾਕੀ ਇਹਨੇ ਨੂੜ ਕੇ ਬੰਨ ਰੱਖਿਆ। ਸੂਰ ਦੀ ਤਾਂ ਭਾਅ ਦੀ ਬਣੀ ਪਈ ਹੋਣੀ ਵੀ ਅੱਜ ਵੱਢਿਆ, ਹੁਣ ਵੱਢਿਆ, ਹੁਣ ਵੱਢਿਆ। ਤੇ ਲੈ ਕੇ ਤਾਂ ਇਹ ਭੋਜਨ ਵਾਸਤੇ ਹੀ ਚੱਲਿਆ, ਹੋਰ ਇਹਨਾਂ ਨੇ ਪਾਲ ਕੇ ਕੀ ਕਰਨੇ ਨੇ ਇਹ। ਆਹ ਸੀ ਉਹ ਮਗਰ ਮਾੜਾ ਜਿਹਾ ਮੂੰਹ ਜਿਹਾ ਦਿਖ ਰਿਹਾ ਉਹਦਾ, ਨਾ ਕੋਈ ਆਵਾਜ਼ ਕਰਦਾ ਉਹ ਨਾ ਕਿਉਂ, ਕਿਉਂਕਿ ਚੰਗੀ ਤਰ੍ਹਾਂ ਦਾ ਮੂੰਹ ਵੀ ਨੂੜ ਰੱਖਿਆ ਉਹਦਾ। ਆਹ ਉਹ ਦੇਖ, ਆਹ ਬੀਬੀਆਂ ਪੰਡਾਂ ਲੈ ਕੇ ਜਾ ਰਹੀਆਂ ਨੇ ਬਾਲਣ ਦੀਆਂ। ਬਾਲਣ ਦੀ ਪੰਡ ਚੁੱਕੀ ਨਿੱਕੀ ਜੀ ਬੀਬੀ। ਇਹ ਲੱਕੜਾਂ ਵੱਢ ਲਿਆਉਂਦੇ ਨੇ ਜੰਗਲ ਚੋਂ। ਗੈਸ ਗੂਸ ਇੱਧਰਲੇ ਪਾਸੇ ਜਿਵੇਂ ਜਿਵੇਂ ਜਾਈ ਜਾਵਾਂਗੇ ਸਿਰਫ ਢਾਬਿਆਂ ਢਾਬਿਆਂ ਤੇ ਰਹਿ ਜਾਊਗਾ, ਘਰਾਂ 'ਚ ਤਾਂ ਸਾਰਿਆਂ ਦੇ ਫਿਰ ਬਾਲਣ ਚੱਲਿਆ ਕਰੂਗਾ। ਆਉਂਦੇ ਹੋਏ ਨਾਲ ਇੱਕ ਯਾਦ ਸੀ ਜੁੜੀ, ਬਾਲਣ ਦੀ ਪੰਡ ਚੱਕੀ ਨਿੱਕੀ ਜੀ ਬੁੜੀ। ਟਾਵਰ ਟੂਵਰ ਸਾਰਾ ਕਿਤੇ ਲੱਗ ਗਏ ਯਾਰ, ਹੁਣ ਤਾਂ ਨੈਟਵਰਕ ਫੈਲਿਆ ਪਿਆ। ਲੋਹਿਤ ਡਿਸਟ੍ਰਿਕਟ ਦੇ ਵਿੱਚ ਲੋਹਿਤ ਦਰਿਆ ਦੇ ਨਾਲ ਨਾਲ ਆਪਣਾ ਸਫ਼ਰ ਹੋ ਰਿਹਾ ਸੀ। ਜਿਵੇਂ ਮੈਂ ਮਾੜਾ ਜਿਹਾ ਬੋਲਿਆ ਨਾਲ ਹੀ ਮੂੰਹ ਤੇ ਛਿੱਟ ਡਿੱਗ ਪਈ ਪਾਣੀ ਦੀ। ਤੇ ਇੱਧਰਲੇ ਪਾਸੇ ਚੱਲ ਰਿਹਾ ਜੀ ਦਰਿਆ, ਦੇਖੋ ਵੱਡੇ ਲੈਵਲ ਤੇ ਚੱਲ ਰਿਹਾ, ਠਾਠਾ ਮਾਰਦਾ। ਜਦੋਂ ਮੀਂਹ ਪੈਂਦੇ ਨੇ ਉਦੋਂ ਫਿਰ ਹੋਰ ਵਧ ਜਾਂਦਾ ਇਹਦਾ ਕੰਮ। ਸਰਦੀ ਆਊਗੀ ਤਾਂ ਮਾੜਾ ਜਿਹਾ ਪਾਣੀ ਦਾ ਲੈਵਲ ਘੱਟ ਜੂਗਾ। ਇਹ ਆਉਂਦਾ ਚਾਈਨਾ ਚੋਂ ਤੇ ਅੱਗੇ ਜਾ ਕੇ ਇਹ ਬ੍ਰਹਮਪੁੱਤਰ ਦਰਿਆ ਦੇ ਵਿੱਚ ਰਲ ਜਾਂਦਾ। ਚਾਰ ਵੱਜ ਕੇ ਸੋਲਾਂ ਮਿੰਟ ਹੋ ਗਏ ਤੇ ਜਿੱਥੇ ਆਪਾਂ ਪਹੁੰਚਣਾ ਵਾਲੋਂਗ ਉਹ ਰਹਿ ਗਿਆ ਬਾਈ ਤੇਈ ਕਿਲੋਮੀਟਰ, ਤੇ ਬਾਈ ਤੇਈ ਕਿਲੋਮੀਟਰ ਨੂੰ ਆਪਾਂ ਨੂੰ ਪੌਣਾ ਘੰਟਾ ਲੱਗ ਜੂਗਾ, ਮਤਲਬ ਪੰਜ ਵਜੇ ਆਪਾਂ ਉਸ ਪਿੰਡ 'ਚ ਪਹੁੰਚ ਜਾਂਗੇ।
ਲੋ ਜੀ, ਅੱਧੇ ਘੰਟੇ ਦੇ ਵਿੱਚ ਆਪਾਂ ਵਾਲੋਂਗ ਪਹੁੰਚ ਗਏ ਆ। ਆ ਨਿੱਕੇ ਨਿੱਕੇ ਜਿਹੜੇ ਸ਼ੈੱਡ ਜੇ ਪਾਏ ਹੋਏ ਨੇ, ਇਹਨਾਂ 'ਚ ਲੋਕ ਆਪਦੇ ਮੋਟਰ ਮੋਟਰਸਾਈਕਲ ਹੀ ਖੜਾਈ ਰੱਖਦੇ ਨੇ। ਇਹ ਆ ਗਿਆ ਜੀ ਬੋਰਡ ਵਾਲੋਂਗ ਦਾ। ਹੁਣ ਦੇਖਦੇ ਆ ਇੱਥੇ ਹੋਮ ਸਟੇ ਵਾਲਾ ਟਾਂਟਾ ਹੈਗਾ ਕਿ ਨਾ। ਇਹ ਆਰਮੀ ਵਾਲੇ ਬਾਈ ਸੈਰ ਕਰ ਰਹੇ ਨੇ। ਨੈਟਵਰਕ ਇੱਥੇ ਹੈਗਾ ਭਾਈ ਫੋਰ ਜੀ। ਇਹ ਹੋਮ ਸਟੇ ਵੀ ਹੈਗਾ ਇੱਥੇ ਯਾਰ, ਪੁੱਛਾਂ ਇਹਨਾਂ ਨੂੰ। ਮੋਟਰਸਾਈਕਲ ਇੱਥੇ ਖੜਾ ਕਰਤਾ। ਆ ਸਾਹਮਣੇ ਹੈਗਾ ਜੀ ਤੁਲਾਂਗ ਹੋਮ ਸਟੇ। ਇੱਥੇ ਮੈਂ ਫੋਨ ਕੀਤਾ, ਉਹ ਕਹਿੰਦੇ ਆ ਜਾਓ ਥੱਲੇ ਆ ਕੇ ਰੂਮ ਦੇਖ ਲਓ। ਵਾਲੋਂਗ ਦੇ ਵਿੱਚ ਨੈਟਵਰਕ ਹੈਗਾ ਯਾਰ, ਮੈਂ ਅੱਗੇ ਵੀ ਜਾ ਸਕਦਾ, ਉੱਥੇ ਕੈਂਪਿੰਗ ਸਾਈਟ ਵੀ ਹੈਗੀ ਆ। ਉੱਥੇ ਨੈਟਵਰਕ ਨਾ ਹੋਇਆ ਨਾ ਫਿਰ ਉਹ ਹੋ ਜਾਊਗਾ, ਕੀ ਕਹਿੰਦੇ ਨੇ, ਮੈਮਰੀ ਫੁੱਲ ਹੋ ਜਾਊਗੀ ਫੋਨ ਦੀ। ਆਪਾਂ ਨੂੰ ਇਹ ਵੀ ਅੱਜ ਇੱਕ ਅੱਧੀ ਵੀਡੀਓ ਚਾੜ ਕੇ ਡਿਲੀਟ ਕਰ ਦਈਏ। ਇਹ ਸੀ ਘਰ ਇਹਨਾਂ ਦਾ ਭਾਈ। ਇਹਦੇ ਇਧਰ ਆਣਾ ਹੈ,
हाँ, देख लीजिएगा आप रूम।
ठीक है, रूम ठीक ही होगा। आ,
हाँ, टॉयलेट बाथरूम सब अंदर ही है।
ठीक है, क्या चार्जेस रहेंगे?
सर आपका फिफ्टीन हंड्रेड।
अच्छा, ठीक ठीक लगा लो थोड़ा सा।
हाँ सर, क्या ठीक लगा है?
तो खाना पीना?
खाना पीना हाँ अलग से होगा।
अच्छा, वो अलग से होगा।
हाँ हाँ, इसमें भी है रूम।
है?
रूम तो अभी दूसरा में भी है, अगर आप कौन सा।
हाँ ठीक है। हाँ तो थोड़ा सा देख कर लगा लो। अभी मैं सीधा एंटर किया था तो आपको मैंने फ़ोन कर लिया, मैं कहीं और गया भी नहीं अभी पूछने।
जी जी। हाँ, सब सेम है सर। आ, दूसरा में और और दो हज़ार लेता है, हम तो थोड़ा का डिस्काउंट करके लगा देते हैं।
हैं?
होगा एक दो एक दो सौ डिस्काउंट करके दे दीजिए, नहीं तो आप दूसरा में भी पूछ लीजिए, उससे नीचे आपको मिलेगा ही नहीं।
अच्छा चलो ठीक है, फिर कुछ तो मतलब कर दो अपने हिसाब से जो आपको ठीक लगे। मोटरसाइकिल फिर वहाँ खड़ा रहेगा बाहर?
हाँ, आगे थोड़ा ऊपर भी रख सकते हैं, थोड़ा ये इसका ऊपर में भी रख सकता है, इसका दुकान का सामने भी रख सकता है, थोड़ा ऊपर में रखने से सेफ रहेगा।
अच्छा ठीक है, वैसे कोई दिक्कत तो नहीं है?
नहीं नहीं, ऐसे कुछ दिक्कत नहीं है।
अच्छा तो बताओ फिर फाइनल कोई थोड़ा सा अपनी तरफ से कर दो, इतनी दूर से आए हैं, पंजाब से आया हूँ मैं स्पेशली।
होगा दो सौ कम कर उससे नहीं सकेगा। अगर आप कहीं मिलता है तो आप देख लीजिएगा।
हाँ नहीं नहीं, आपने बोल दिया बस, जो अपनी तरफ से आपने कर दिया बस ठीक है।
जी जी।
तो फिर तेरह सौ में हो गया, ठीक है।
हाँ, तेरह सौ में आप अगर आप दूसरा में आप कम में मिलता है तो हमको बोलिएगा।
नहीं नहीं, मैं जाऊंगा भी नहीं, आपने दो सौ कम कर दिया, मैं पूछने भी नहीं जाऊंगा किसी के पास अब, ठीक है।
तो खाने में क्या क्या बनाना होगा?
मैं वेज खाता हूँ सिर्फ।
अच्छा, उसमें वेज ना, आ, दाल बना देंगे और
हाँ हाँ, वो एक आलू भाजी होती है वो बनाते हैं, वो बना दोगे आप?
हाँ, आलू भाजी फ्राई ना,
हाँ हाँ हाँ, वो वाली बना देना, वो अच्छी।
दाल और आलू भाजी ना।
हाँ हाँ, उसके साथ बस चावल खा लेंगे, ठीक है।
हाँ हाँ, चावल खाएंगे।
आप मेरे को अब चाय मिल जाए एक बार, तो उसके बाद चाहे तीन घंटे बाद दे देना खाना।
हाँ, मिल्क टी कौन सा वाला पियेंगे आप?
मैं मिल्क टी पीता हूँ।
जी, मिल्क टी ना,
मिल्क टी, हाँ। उसके बाद फिर चाहे आप सात आठ बजे जब आपका मन करे तब दे देना, ठीक है।
ठीक।
तो मैं भी फिर वो लेके आता हूँ सामान।
सामान लेके आ जाइए।
हाँ।
ਆ ਲੋ ਜੀ, ਤੁਹਾਨੂੰ ਆਪਾਂ ਆਪਦਾ ਹੋਮ ਸਟੇ ਦਿਖਾ ਦਈਏ ਇੱਕ ਵਾਰੀ। ਸੋਹਣੇ ਸੋਹਣੇ ਘਰ ਪਾਏ ਹੁੰਦੇ ਨੇ, ਥੱਲੇ ਆ ਕੇ ਪਤਾ ਲੱਗਦਾ, ਬਾਹਰੋਂ ਨਹੀਂ ਪਤਾ ਲੱਗਦਾ। ਜਦੋਂ ਆਪਾਂ ਸੜਕ ਤੋਂ ਜਾਂਦੇ ਆ, ਸੜਕ ਤੋਂ ਆਹ ਘਰ ਦਿਖਦਾ, ਠੀਕ ਆ, ਆਹ ਲੱਕੜ ਦਿਖਦੀ ਆ ਵੀ ਪੁਰਾਣੇ ਪੁਰਾਣੇ ਘਰ ਪਾਏ ਨੇ, ਪਰ ਪਿਛਲੇ ਪਾਸੇ ਨੂੰ ਇਹ ਛੁਪਾ ਰੁਸਤਮ ਨਿਕਲਦੇ ਨੇ। ਤੇ ਆਹ ਰੰਗ ਹੀ ਬੜਾ ਸੋਹਣਾ ਕੀਤਾ ਹੋਇਆ। ਆਹ ਇੱਥੇ ਬੈਠਣ ਵਾਸਤੇ ਬਰਾਂਡਾ ਤੇ ਆਹ ਆਪਣਾ ਰੂਮ, ਠੀਕ ਆ। ਪੱਖੇ ਪੁੱਖੇ ਇੱਥੇ ਹੈ ਨਹੀਂ, ਤੇ ਮੈਨੂੰ ਐ ਵੀ ਬਿਨਾਂ ਪੱਖੇ ਤੋਂ ਨੀਂਦ ਕਿਵੇਂ ਆਊਗੀ, ਜਾਂ ਫਿਰ ਮੈਂ ਬਾਹਰੋਂ ਆਇਆ ਹਜੇ ਤਾਂ ਮੈਨੂੰ ਲੱਗਦਾ ਗਰਮੀ। ਤੇ ਇੱਧਰਲੇ ਪਾਸੇ ਆਪਣਾ ਕੋਈ ਬਾਥਰੂਮ ਆ, ਜੇ ਕੋਈ ਰੋਟੀ ਰੋਟੀ ਖਾਂਦਾ ਤਾਂ ਮਾਫ ਕਰ ਦਿਓ। ਚਲੋ ਭਾਈ, ਤੇ ਆਪਣੇ ਹੋਮ ਸਟੇ ਦੀ ਆਪਾਂ ਇੱਕ ਕਿਚਨ ਦੇ ਵਿੱਚ ਆ ਗਏ ਆ। ਇੱਥੇ ਬਹਿ ਕੇ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ। ਆਹ ਮੇਰੀ ਸੀਟ ਆ, ਠੀਕ ਹੈ। ਆਲੇ ਦੁਆਲੇ ਲੱਕੜੀ ਲੱਕੜ ਲੱਗੀ ਹੋਈ ਆ, ਸਿੰਗੀ ਸਿੰਗ ਟੰਗੇ ਹੋਏ ਨੇ, ਅਸਲੀ ਸਿੰਗ ਨੇ ਇਹ ਜਾਨਵਰਾਂ ਦੇ। ਇੱਧਰਲੇ ਪਾਸੇ ਜਿਹੜਾ ਤੁਹਾਨੂੰ ਸੜਕਾਂ ਤੇ ਮਿਥੁਨ ਜਿਹਾ ਦਿਖਾਉਣੇ ਹੁੰਦੇ ਆ ਫਿਰਦਾ, ਆਹ ਉਹਦੇ ਟੰਗੇ ਹੋਏ ਨੇ, ਰੰਗ ਰੁੰਗ ਕਰਕੇ ਰੱਖਿਆ ਹੋਇਆ। ਬਹੁਤ ਸੋਹਣੀ ਬਣਾਈ ਹੋਈ ਆ ਭਾਈ ਰਸੋਈ। ਇਹ ਕਹਿੰਦੇ ਸੀ ਵੀ ਉੱਥੇ ਤੁਹਾਨੂੰ ਕਮਰੇ 'ਚ ਲੈ ਕੇ ਕਿ ਇੱਥੇ ਬਹਿ ਕੇ ਖਾਓਗੇ, ਮੈਂ ਕਹਿੰਦਾ ਮੈਂ ਤਾਂ ਤੁਹਾਡੇ ਵਾਲੀ ਰਸੋਈ 'ਚ ਬਹਿ ਕੇ ਖਾਊਂਗਾ। ਇੱਧਰ ਵੀ ਸਿੰਗ, ਉੱਧਰ ਵੀ ਸਾਹਮਣੇ। ਵਾਹਿਗੁਰੂ। ਇਹ ਪਿੱਤਲ ਦੀ ਪਲੇਟ ਆ, ਨਾਲ ਚੌਲ। ਇੱਧਰ ਮੇਰੀ ਫੇਵਰੇਟ ਜਿਹੜੀ ਹੁੰਦੀ ਆ ਹਰ ਵਾਰੀ ਆਲੂ, ਇਹਦੇ ਵਿੱਚ ਦਾਲ ਆ, ਆਹ ਸਲਾਦ ਆ ਤੇ ਆਹ ਹੈਗੀ ਆ ਭਾਈ ਲੋਕਲ ਚਟਨੀ, ਠੀਕ ਹੈ। ਰਸੋਈ ਵੀ ਬਹੁਤ ਸੋਹਣੀ ਬਣਾਈ ਹੋਈ ਆ। ਆਹ ਬੁਖਾਰੀ ਵਾਸਤੇ ਥਾਂ ਬਣਾਈ ਹੋਈ ਹੈ, ਇਹ ਬੁਖਾਰੀ ਕੇ ਲਈ ਹੈ ਨਾ ਜਗ੍ਹਾ, ਠੀਕ ਹੈ। ਆ ਲੋ ਜੀ, ਰਾਤ ਦਾ ਸਾਢੇ ਕੁ ਨੌ ਵਜੇ ਦਾ ਟਾਈਮ ਹੋ ਗਿਆ। ਹੁਣੇ ਮੈਂ ਪ੍ਰਸ਼ਾਦਾ ਛਕਣ ਤੋਂ ਬਾਅਦ ਗਾਈਡ ਕੋਲ ਜਾ ਕੇ ਆਇਆ। ਜਿਹੜੇ ਸ਼ਹਿਰ ਦੇ ਵਿੱਚ ਆਪਾਂ ਰੁਕੇ ਹਾਂ ਵੈਲੋਂਗ ਦੇ ਵਿੱਚ, ਇੱਥੋਂ ਪੰਜ ਕਿਲੋਮੀਟਰ ਦੂਰ ਸੀ ਜਿੱਥੋਂ ਗਾਈਡ ਬਾਰੇ ਪਤਾ ਲੱਗਦਾ। ਗਾਈਡ ਆਪਾਂ ਨੂੰ ਚਾਹੀਦਾ ਸੀ ਸਵੇਰੇ ਇੱਕ ਸਨਰਾਈਜ਼ ਪੁਆਇੰਟ ਬਣਿਆ ਹੋਇਆ, ਉਹਦੇ ਉੱਤੇ ਆਪਾਂ ਟਰੈਕ ਕਰਕੇ ਜਾਣਾ ਪੈਂਦਾ, ਤੇ ਬਿਨਾਂ ਗਾਈਡ ਤੋਂ ਉਹ ਟਰੈਕ ਦੋ ਵਜੇ ਤੜਕੇ ਕਰਨਾ ਪੋਸੀਬਲ ਨਹੀਂ ਹੈ, ਕਿਉਂਕਿ ਇੱਥੇ ਪਤਾ ਨਹੀਂ ਲੱਗਦਾ, ਘੁੱਪ ਹਨੇਰਾ।
ਤੇ ਇੰਨੀਆਂ ਆਵਾਜ਼ਾਂ ਆਉਂਦੀਆਂ ਜੰਗਲ 'ਚੋਂ ਭਾਂਤ ਭਾਂਤ ਦੇ ਜਾਨਵਰਾਂ ਦੀਆਂ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰ ਨੇ ਇੱਥੇ। ਤੇ ਬਿਨਾਂ ਗਾਈਡ ਤੋਂ ਆਪਾਂ ਸਵੇਰੇ ਦੋ ਵਜੇ ਉਹ ਟਰੈਕ ਕਰ ਨਹੀਂ ਸਕਦੇ ਸੀ। ਗਾਈਡ ਨੇ ਪੰਜ ਸੌ ਰੁਪਈਆ ਆਪਦੀ ਫੀਸ ਲਈ ਆ, ਹਨਾ। ਬਾਕੀ ਸਾਰਾ ਤਾਮਾ ਜਾਮਾ ਤੁਹਾਨੂੰ ਸਵੇਰੇ ਦੱਸਾਂਗੇ। ਅਸਲ ਦੇ ਵਿੱਚ ਸਾਡੇ ਹੋਟਲ ਦੇ ਮਾਲਕ ਨੇ ਫੋਨ ਕਰਕੇ ਗੱਲਬਾਤ ਕਰਨੀ ਸੀ ਸਾਰੀ, ਪਰ ਇੱਥੇ ਏਅਰਟੈਲ ਦਾ ਨੈਟਵਰਕ ਹੈਗਾ ਸੀ। ਅੱਧੇ ਪੌਣੇ ਘੰਟੇ ਬਾਅਦ ਪਤਾ ਨਹੀਂ ਕੀ ਹੋਇਆ, ਏਅਰਟੈਲ ਦਾ ਨੈਟਵਰਕ ਉੱਡ ਗਿਆ। ਮੇਚੂਕਾ ਦੇ ਵਿੱਚ ਵੀ ਐਂ ਹੋਇਆ ਸੀ, ਜਦੋਂ ਉੱਥੇ ਨੈਟਵਰਕ ਸੀ, ਮੈਂ ਪਹੁੰਚਿਆ, ਉਦੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਨੈਟਵਰਕ ਉੱਡ ਗਿਆ, ਤਿੰਨ ਦਿਨ ਨੈਟਵਰਕ ਨਹੀਂ ਆਇਆ। ਇੱਥੇ ਵੀ ਇਹੀ ਹਿਸਾਬ ਕਿਤਾਬ ਆ। ਤੇ ਜਿਹੜੇ ਸ਼ਹਿਰ 'ਚ ਮੈਂ ਗਾਈਡ ਬਾਰੇ ਪਤਾ ਕਰਨ ਲੱਗਿਆ ਸੀ, ਉੱਥੇ ਹੈਗਾ ਸੀ ਨੈਟਵਰਕ। ਤੇ ਸਵੇਰੇ ਆਪਾਂ ਉਹ ਜਗ੍ਹਾ ਦੇਖਣ ਚੱਲਾਂਗੇ ਜਿਹਦੇ ਕਰਕੇ ਅਰੁਣਾਚਲ ਨੂੰ the land of rising sun ਕਿਹਾ ਜਾਂਦਾ, ਤੇ ਤੜਕੇ ਸਭ ਤੋਂ ਪਹਿਲੀ ਸੂਰਜ ਦੀ ਕਿਰਨ ਮੱਥੇ ਲਾਵਾਂਗੇ। ਉੱਥੇ ਮੈਂ ਪਹੁੰਚਣਾ ਇੱਕ ਵੱਜ ਕੇ ਪੰਜਾਹ ਮਿੰਟ ਤੇ, ਇੱਥੋਂ ਮੈਂ ਤੁਰਨਾ ਡੇਢ ਵਜੇ ਤੇ ਉੱਠਣਾ ਮੈਂ ਇੱਕ ਵਜੇ ਆ, ਠੀਕ ਆ। ਸਾਰਾ ਸਮਾਨ ਸਮੂਨ ਰੈਡੀ ਕਰ ਲਿਆ ਤੇ ਇੱਥੇ ਰੱਖ ਜਾਂਗੇ। ਜਿਹੜਾ ਮੈਂ ਕੈਮਰੇ ਕੂਮਰੇ ਵਾਲਾ ਸਮਾਨ ਲੈ ਕੇ ਜਾਣਾ, ਉਹ ਨਾਲ ਲੈ ਜਾਊਂਗਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।